ਮੈਂ ਕੀ ਕਹਿਣਾ ਚਾਹੂੰਗਾ, ਯਾਤਰਾ ਤੇ ਗਏ ਸੀ, ਕਦੋਂ ਗਏ ਸੀ ਤੇ ਅੱਜ ਵਾਪਸ ਆਏ ਹੋ ਨਾ, ਕਿੱਥੇ ਕਿੱਥੇ ਗਏ ਸੀਗੇ?
ਅਸੀਂ ਅੰਮ੍ਰਿਤਸਰ ਗਏ ਸੀ ਯਾਤਰਾ ਤੇ। ਵਧੀਆ ਮੰਤਰੀ ਨੇ, ਭਗਵੰਤ ਮਾਨ ਨੇ ਸਾਨੂੰ ਵਧੀਆ ਪ੍ਰੋਗਰਾਮ, ਸਾਰਾ ਹੋਟਲ ਦੇ ਵਿੱਚ ਸਾਨੂੰ ਕੋਈ ਘਾਟ ਨਹੀਂ ਆਈ, ਸਾਰਾ ਕੁਝ ਸਾਨੂੰ ਮਿਲਿਆ। ਕਿਸੇ ਚੀਜ਼ ਦੀ ਕੋਈ ਰੋਟੀ ਦੀ ਘਾਟ ਨਹੀਂ ਆਈ, ਕੋਈ ਕਾਸੇ ਦੀ ਘਾਟ ਨਹੀਂ। ਵਧੀਆ ਸਾਰਾ ਪ੍ਰਬੰਧ ਪੂਰਾ ਵਧੀਆ ਸੀਗਾ ਉਹਦਾ।
ਅੱਛਾ, ਕਿੱਥੇ ਕਿੱਥੇ ਜਾ ਕੇ ਆਏ ਹੋ ਤੁਸੀਂ?
ਅਸੀਂ ਹਰਮੰਦਰ ਸਾਹਿਬ ਜਾ ਕੇ ਆਏ ਆ, ਵਾਲਮੀਕ ਦੇ ਮੰਦਿਰ ਜਾ ਕੇ।
ਅੱਛਾ, ਤੇ ਕਿਹੋ ਜਿਹਾ ਪ੍ਰਬੰਧ ਪੂਰਾ ਸੀਗਾ?
ਪੂਰਾ ਪ੍ਰਬੰਧ ਸੀ ਸਾਰੇ।
ਤੇ ਜਿਵੇਂ ਆਪਾਂ ਬੱਸ ਦੇ ਵਿੱਚ ਗਏ ਸੀ, ਬੱਸ ਦੇ ਵਿੱਚ ਕੀ ਪ੍ਰਬੰਧ ਸੀਗਾ?
ਬਸ ਇਹ ਪ੍ਰੋਬਲਮ ਕੋਈ ਸੀ, ਜਿਵੇਂ ਛ- ਪਾਣੀ ਧਾਣੀ ਸਾਰਾ ਕੁਝ ਹਰੀ ਕਾਇਮ ਸੀਗਾ।
ਤੇ ਪੂਰੀ ਟੀਮ ਹੈਗੀ ਸੀ ਬੱਸ ਦੇ ਵਿੱਚ?
ਹਾਂ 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 ਹੈਗੀ ਸੀ।
ਟੀਮ ਹੈਗੀ ਸੀ ਬੱਸ ਦੇ ਵਿੱਚ? ਪੂਰਾ ਵਧੀਆ ਲੱਗਿਆ?
ਪੂਰਾ ਵਧੀਆ, ਪੂਰਾ।
ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਇਹ?
ਵਧੀਆ ਉਪਰਾਲਾ ਕੀਤਾ ਸਰਕਾਰ ਨੇ ਵੀ ਚੱਲ ਅਗਲੀਆਂ ਸਰਕਾਰਾਂ ਨੇ ਜਿਹੋ ਜਿਹਾ ਉਪਰਾਲਾ ਕਰਿਆ ਸੀ, ਇਹਦਾ ਧੰਨਵਾਦ ਇਹਦਾ ਜਿਹਨੇ ਸਾਨੂੰ ਯਾਤਰਾ ਕਰਾਈ।
ਕਿੰਨਾ ਕੁ ਚੰਗਾ ਲੱਗਦਾ ਜਦੋਂ ਤੁਸੀਂ ਪੰਡ ਆਏ ਹੋ ਵਾਪਸ?
ਵਧੀਆ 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 ਲੱਗਿਆ ਪ੍ਰੋਗਰਾਮ।
ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਵੱਲੋਂ ਜਿਹੜੀ ਬੱਸ ਭੇਜੀ ਗਈ ਸੀ ਨਾ ਯਾਤਰਾ ਤੇ, ਕਿੱਥੇ ਕਿੱਥੇ ਜਾ ਕੇ ਆਏ ਹੋ ਤੇ ਅੱਜ ਵਾਪਸ ਆਏ ਹੋ ਪਿੰਡ?
ਜਸਵੀਰ ਕੌਰ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਖਾਣ ਪੀਣ ਦਾ ਸਾਰਾ ਪ੍ਰਬੰਧ ਸੀ ਵਿੱਚ, ਬਹੁਤ ਵਧੀਆ ਟੀਮ ਸੀ ਸਾਰਾ, ਕਿਸੇ ਨੂੰ ਕਿਸੇ ਕਿਸਮ ਦੀ ਔਖ ਨਹੀਂ ਆਈ ਜੀ। ਵਧੀਆ ਹੈ।
ਕੀ ਕਹਿਣਾ ਚਾਹੋਗੇ ਸਰਕਾਰ ਜਿਹੜਾ ਸਰਕਾਰ ਸਰਕਾਰ ਨੇ ਉਪਰਾਲਾ ਕੀਤਾ ਹੈ?
ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ। ਐਵੇਂ ਜਾਇਆ ਨਹੀਂ ਸੀ ਜਾਂਦਾ ਜੀ, ਇਹਨਾਂ ਦੇ ਉਪਰਾਲੇ ਨਾਲ ਹਰ ਇੱਕ ਗਰੀਬ ਵੀ ਅਮੀਰ ਵੀ ਸਭ ਗਏ ਆ ਜੀ, ਬਹੁਤ ਵਧੀਆ ਗਏ ਆ।
ਕਿੰਨੇ ਕੁ ਚੰਗਾ ਲੱਗਦਾ, ਖੁਸ਼ੀ ਹੋਈ?
ਬਹੁਤ ਵਧੀਆ ਖੁਸ਼ੀ ਹੋਈ ਹੈ ਜੀ।
ਜੀ ਕੀ ਨਾਮ ਹੈ?
ਕੌਰ ਸਿੰਘ ਹੈ ਜੀ।
ਉਸ ਦਿਨ ਕਿੱਥੇ ਕਿੱਥੇ ਤੁਸੀਂ ਜਾ ਕੇ ਯਾਤਰਾ ਤੇ ਗਏ ਸੀ ਨਾ, ਪੰਜਾਬ ਸਰਕਾਰ ਵੱਲੋਂ ਬੱਸ ਭੇਜੀ ਗਈ ਸੀ ਅੱਜ ਪਿੰਡਾਂ ਤੋਂ, ਅੱਜ ਵਾਪਸ ਮੁੜ ਕੇ ਆਏ ਹੋ, ਕਿਹੋ ਜਿਹਾ ਲੱਗਿਆ?
ਹਾਂ ਜੀ, ਬਹੁਤ ਵਧੀਆ ਲੱਗਿਆ ਜੀ। ਇਹ ਇਹ ਜਿਹਾ ਦੇਖਿਆ ਨਹੀਂ ਕੋਈ ਮੁੱਖ ਮੰਤਰੀ ਨੇ ਇਹ ਕੰਮ ਕਰਿਆ। ਪਹਿਲਾਂ ਅਹ, ਗੁਰਦੁਆਰੇ ਦਰਸ਼ਨ ਕੀਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਉਸ ਤੋਂ ਬਾਅਦ ਦੁਰਗਿਆਣਾ ਮੰਦਿਰ, ਉਸ ਤੋਂ ਬਾਅਦ ਆਪਣਾ ਬਾਰਡਰ ਕੀ ਹੈ ਉਹ ਬਾਘਾ ਬਾਰਡਰ, ਉਸ ਤੋਂ ਬਾਅਦ ਵਾਲਮੀਕੀ। ਬਹੁਤ ਵਧੀਆ ਲੱਗਿਆ ਤੇ ਬਹੁਤ ਸੇਵਾ ਕਰੀ।
ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਵਧੀਆ ਲੱਗ ਰਿਹਾ?
ਬਹੁਤ ਬਹੁਤ ਵਧੀਆ ਲੱਗਿਆ, ਬਹੁਤ ਤਕੜੇ ਪ੍ਰਬੰਧ ਸੀ ਜੀ।
ਤੇ ਪ੍ਰਬੰਧ ਕਿਹੋ ਜਿਹੇ ਸੀ ਸਾਰੇ ਪਾਸੇ?
ਹੂੰ।
ਤੇ ਅੱਜ ਵਾਪਸ ਆਏ ਕਿੰਨੀ ਖੁਸ਼ੀ ਹੋਈ?
ਬਹੁਤ ਬਹੁਤ ਖੁਸ਼ੀ ਹੋਈ।
ਤੇ ਇੱਕ ਨਾਲ ਪ- ਪੰਚਾਇਤ ਵੱਲੋਂ ਗਲਾਸ ਹੀ ਵੰਡੇ ਗਏ ਨੇ।
ਹਾਂ ਜੀ ਹਾਂ, ਉਹ ਹੈਗਾ ਹੈ ਹੈਗਾ ਜੀ ਮੇਰੇ ਕੋਲ ਬੱਚੇ ਬੱਚੇ ਵੀ।
ਇਹ ਵੀ ਇੱਕ ਯਾਦ ਰਹੂਗੀ ਯਾਤਰਾ।
ਹਾਂ ਜੀ ਹਾਂ, ਇਹ ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ, ਯਾਤਰਾ ਤੋਂ ਵਾਪਸ ਆਏ ਹੋ ਨਾ, ਬਹੁਤ ਪੰਚਾਇਤ ਨੇ ਸਵਾਗਤ ਕੀਤਾ ਹੈ।
ਹਾਂ ਹਾਂ, ਬਹੁਤ ਖੁਸ਼ੀ ਹੋਈ ਹੈ ਜੀ।
ਕਿੱਥੇ ਕਿੱਥੇ ਜਾ ਕੇ ਆਏ ਹੋ?
ਅਸੀਂ ਉੱਥੇ ਅੰਮ੍ਰਿਤਸਰ ਗਏ ਹਾਂ, ਉਹ ਬਾਰਡਰ 'ਤੇ ਜਾ ਕੇ ਆਏ ਹਾਂ, ਦੇਖੋ ਮੰਦਿਰ ਜਾ ਕੇ ਆਏ ਹਾਂ। ਹਾਂ ਹਾਂ, ਬਹੁਤ ਬਹੁਤ ਵਧੀਆ ਲੱਗਿਆ।
ਤੇ ਕਿੰਨਾ ਕੁ ਚੰਗਾ ਲੱਗਿਆ ਫਿਰ? ਖੁਸ਼ ਹੋ ਸਰਕਾਰ ਤੋਂ?
ਹਾਂ, ਜਾਵਾਂ ਖੁਸ਼ ਹਾਂ।
ਅਮਨ ਜੀ, ਕੀ ਕਹਿਣਾ ਚਾਹੋਗੇ, ਯਾਤਰਾ ਤੇ ਗਏ ਸੀ ਨਾ, ਪੰਜਾਬ ਸਰਕਾਰ ਵੱਲੋਂ ਬੱਸ ਭੇਜੀ ਗਈ ਸੀ, ਕਿੱਥੇ ਕਿੱਥੇ ਗਏ ਸੀ ਤੇ ਕਿੱਥੇ ਅੱਜ ਵਾਪਸ ਆਏ ਹੋ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਕਿ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਤੀਰਥ ਯਾਤਰਾ ਯੋਜਨਾ ਤਹਿਤ ਜਿਹੜੇ ਆਪਣੇ ਮਨ ਪਿੰਡਾਂ ਦੇ ਵਿੱਚੋਂ ਬਜ਼ੁਰਗ ਨੇ, ਉਹਨਾਂ ਵਾਸਤੇ ਤੀਰਥ ਯਾਤਰਾ ਯੋਜਨਾ ਤਹਿਤ ਮੁਹਿੰਮ ਵਿੱਢੀ ਆ। ਇਹ ਬਹੁਤ ਵਧੀਆ ਉਪਰਾਲਾ ਮਾਨ ਸਰਕਾਰ ਦਾ। ਤੇ ਬਾਕੀ ਜਿਹੜਾ ਉੱਥੇ ਪ੍ਰਬੰਧ ਸੀਗੇ ਰਹਿਣ ਦੇ, ਬਕਾਇਦਾ ਉੱਥੇ ਵੀਆਈਪੀ ਰੂਮ ਬੁੱਕ ਕਰਵਾਏ ਹੋਏ ਨੇ ਸਰਕਾਰ ਦੇ। ਉੱਥੇ ਖਾਣ ਦਾ, ਰੋਟੀ ਪਾਣੀ, ਚਾਹ ਪੈਣ ਦਾ ਪ੍ਰਬੰਧ ਬਹੁਤ ਵਧੀਆ।
ਨਹਾਉਣ ਵਾਸਤੇ ਗਰਮ ਪਾਣੀ ਦੀ ਸੁਵਿਧਾ, ਜੇਕਰ ਕਿਸੇ ਨੂੰ ਰਸਤੇ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਮੈਡੀਕਲ ਦੀ ਸਹੂਲਤ, ਨਾਲ ਇੱਕ ਡਾਕਟਰੀ ਟੀਮ ਉਹਨਾਂ ਦੇ ਵਿੱਚੋਂ ਮਨ ਬੱਸ ਦੇ ਵਿੱਚ ਮੁਹੱਈਆ ਕਰਵਾਇਆ ਗਿਆ। ਬਾਕੀ ਉੱਥੇ ਸਾਨੂੰ ਪਹਿਲੇ ਦਿਨ ਸਾਨੂੰ ਰਸਤੇ ਦੇ ਵਿੱਚ ਦੁਪਹਿਰੇ ਖਾਣਾ ਖਵਾਇਆ ਗਿਆ। ਉਸ ਤੋਂ ਬਾਅਦ ਸਾਨੂੰ ਮਨ ਹੋਟਲ ਦੇ ਵਿੱਚ ਜਿੱਥੇ ਸਾਡੀ ਠਹਿਰ ਸੀਗੀ ਉੱਥੇ ਰੂਮ ਦਿੱਤੇ ਗਏ। ਉਸ ਤੋਂ ਬਾਅਦ ਸਾਨੂੰ ਸ਼ਾਮ ਦਾ ਖਾਣਾ ਦਿੱਤਾ ਗਿਆ ਰਾਤ ਦਾ। ਸਵੇਰ ਸਾਨੂੰ ਦੂਸਰੇ ਦਿਨ ਸਵੇਰੇ ਚਾਹ ਬ੍ਰੇਕਫਾਸਟ ਕਰਵਾ ਕੇ ਉਸ ਤੋਂ ਬਾਅਦ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਕਰਵਾਏ ਗਏ। ਉਸ ਤੋਂ ਬਾਅਦ ਜਲਿਆਂ ਵਾਲੇ ਬਾਗ ਦੇ ਦਰਸ਼ਨ ਕਰਵਾਏ ਗਏ। ਉਸ ਤੋਂ ਬਾਅਦ ਸਾਨੂੰ ਬਾਅਦ ਦੁਪਹਿਰ ਜਿਹੜੀ ਆਪਣੀ ਸਰਹੱਦ ਹੈ ਪੰਜਾਬ ਦੀ, ਵਾਹਗਾ ਬਾਰਡਰ ਕਹਿ ਦਿੰਦੇ ਆ, ਉੱਥੇ ਵਾਹਗਾ ਬਾਰਡਰ ਤੇ ਵੀ ਜਿਹੜੀ ਸ਼ਾਮ ਦੀ ਪਰੇਡ ਹੁੰਦੀ ਆ ਉਹ ਵੀ ਸਾਰੀ ਸੰਗਤ ਨੂੰ ਮਨ ਦਿਖਾਈ ਗਈ ਹੈ। ਤੇ ਅੱਜ ਜਿਹੜਾ ਸੀਗਾ ਸਵੇਰ ਦਾ, ਅੱਜ ਸਵੇਰੇ ਸਾਨੂੰ ਬ੍ਰੇਕਫਾਸਟ ਕਰਵਾ ਕੇ ਆਪਣਾ ਅੰਮ੍ਰਿਤਸਰ ਦੇ ਨਜ਼ਦੀਕ ਹੀ ਆ ਰਾਮ ਤੀਰਥ, ਜੋ ਕਿ ਵਾਲਮੀਕੀ ਜੀ ਦਾ ਸਥਾਨ ਹੈ, ਉੱਥੇ ਸਾਰੀ ਸੰਗਤ ਨੂੰ ਦਰਸ਼ਨ ਮੇਲਾ ਕਰਵਾਇਆ ਗਿਆ ਜੀ। ਉਸ ਤੋਂ ਬਾਅਦ ਸਾਨੂੰ ਖਾਣਾ ਖਵਾ ਕੇ ਦੁਪਹਿਰੇ ਤੇ ਹੁਣ ਮਨ ਵਾਪਸ ਆਉਂਦੇ ਹੋਏ ਰਸਤੇ ਵਿੱਚ ਚਾਹ ਚਾਹ ਵਗੈਰਾ ਦਾ ਪ੍ਰਬੰਧ ਸੀਗਾ, ਫਿਰ ਸਾਨੂੰ ਚਾਹ ਪਿਲਾਈ ਗਈ। ਤੇ ਹੁਣ ਸਾਰੀ ਸੰਗਤ ਨੂੰ ਜਿਸ ਤਰ੍ਹਾਂ ਪਿੰਡੋਂ ਗਈ ਸੀ ਉਸੇ ਤਰ੍ਹਾਂ ਹੀ ਵਧੀਆ ਸੁੱਖ ਸਾਂਦ ਨਾਲ ਸਾਨੂੰ ਪਿੰਡ ਵਾਪਸ ਪਹੁੰਚਾਇਆ ਗਿਆ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸਾਡੇ ਹਲਕੇ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ, ਗੁਰਪ੍ਰੀਤ ਸਿੰਘ ਜੀ ਪੁੱਚ, ਜ਼ਿਲ੍ਹਾ ਯੋਜਨਾ ਬੋਰਡ ਚੇਅਰਮੈਨ ਮਾਨਸਾ, ਸਾਡੀ ਨਗਰ ਪੰਚਾਇਤ ਪਿੰਡ ਅਕਲੀਆ ਸਰਦਾਰ ਸਰਪੰਚ ਜਸਵੀਰ ਸਿੰਘ ਜੀ, ਉਹਨਾਂ ਦੇ ਨਾਲ ਮੈਂਬਰ ਬਾਈ ਜਸਵਿੰਦਰ ਜੀ, ਬਾਈ ਬੱਬੀ ਜੀ ਤੇ ਸਤਪਾਲ ਜੀ, ਤੇ ਸਾਡੇ ਹੁਣੇ ਇਲੈਕਸ਼ਨ ਲੜ ਕੇ ਹਟੇ ਨੇ ਭਰਾ ਸੇਵਕ ਸਿੰਘ ਸੇਵੀ ਜੀ। ਸੋ ਜਿੰਨੀ ਵੀ ਸਮੁੱਚੀ ਆਮ ਪਾਰਟੀ ਦੀ ਟੀਮ ਹੈ ਸਾਡੇ ਪਿੰਡ ਦੀ, ਸਾਰਿਆਂ ਦਾ ਬਹੁਤ ਬਹੁਤ, ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਦੁਬਾਰਾ ਤੋਂ ਫੇਰ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ।
ਜਿਵੇਂ ਦੇਖਿਆ ਆਪਾਂ ਤੀਰਥ ਯਾਤਰਾ ਤੋਂ ਆਏ ਨਾ, ਇੱਕ ਗਿਫਟ ਮਿਲਿਆ, ਗਲਾਸ ਮਿਲਿਆ, ਇਹ ਇੱਕ ਜ਼ਿਆਦਾ ਰਹੂਗੀ।
ਹਾਂਜੀ ਹਾਂਜੀ, ਇਹ ਜਿਹੜਾ ਗਿਫਟ ਦਿੱਤਾ ਮੁੱਖ ਮੰਤਰੀ ਜੀ ਨੇ ਜੀ, ਇਹ ਮੰਨ ਕੇ ਚਲੋ ਜਿੰਨੇ ਕਿ ਸਾਡੀ ਮਨ ਪੀੜ੍ਹੀ ਚੱਲੂਗੀ ਪਰਿਵਾਰ ਦੇ ਵਿੱਚ, ਇਹ ਹਮੇਸ਼ਾ ਉਹਨਾਂ ਲਈ ਇੱਕ ਯਾਦਦਾਸ਼ਤ ਬਣ ਕੇ ਰਹਿ ਜਾਣੀ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਮਾਨ ਸਰਕਾਰ ਦਾ ਜੀ।
ਕੀ ਕਹਿਣਾ ਚਾਹੋਗੇ, ਜਿਹੜੀ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ ਨਾ, ਪਿੰਡ ਅਕਲੇ ਤੋਂ ਕਿੰਨੀਆਂ ਬੱਸਾਂ ਜਾ ਚੁੱਕੀਆਂ ਨੇ ਤੇ ਹਜੇ ਕਿੰਨੀਆਂ ਹੋਰ ਜਾਣੀਆਂ ਨੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੁਆਰਾ ਜਿਹੜੀ ਤੀਰਥ ਯਾਤਰਾ ਸਕੀਮ ਚਲਾਈ ਗਈ ਹੈ ਬਜ਼ੁਰਗਾਂ ਵਾਸਤੇ, ਇਹਦੇ ਤਹਿਤ ਸਾਡੇ ਪਿੰਡ ਅਕਲੀਆ ਚੋਂ ਇਹ ਤੋਂ ਪਹਿਲਾਂ ਤਿੰਨ ਬੱਸਾਂ ਜਾ ਚੁੱਕੀਆਂ ਨੇ, ਤਿੰਨ ਹੋਰ ਜਾਣੀਆਂ ਨੇ, ਟੋਟਲ ਛੇ ਬੱਸਾਂ ਜਾਣਗੀਆਂ, ਜਿਹਦੇ 'ਚ ਪਹਿਲਾਂ ਵੀ ਬਹੁਤ ਸੰਗਤ ਉਤਸ਼ਾਹ ਨਾਲ ਗਈ ਆ ਤੇ ਜਾ ਕੇ ਉਹਨਾਂ ਨੇ ਜਿਹੜਾ ਫੀਡਬੈਕ ਦਿੱਤਾ, ਬਹੁਤ ਵਧੀਆ ਪ੍ਰਬੰਧ ਆ, ਕਿਸੇ ਕਾ ਕਿਸਮ ਦੀ ਕੋਈ ਸਮੱਸਿਆ ਨਹੀਂ ਆਈ। ਜਿਹੜੀਆਂ ਹੁਣ ਵੀ ਜਿਹੜੇ ਸਾਡੇ ਕੋਲ ਲਗਭਗ ਸਾਰੇ ਉਹਨਾਂ ਦੇ ਜਿਹੜੇ ਸੰਗਤ ਹੈ ਜਾਣ ਵਾਲੀ ਤਿੰਨ ਬੱਸਾਂ ਦੀ ਤਿਆਰ ਹੈ, ਜਿਹੜੀ ਆਉਣ ਵਾਲੇ ਦਿਨਾਂ 'ਚ ਜਾਊਗੀ। ਅਸੀਂ ਪੰਜਾਬ ਸਰਕਾਰ ਦਾ ਤੇ ਭਗਵੰਤ ਸਿੰਘ ਮਾਨ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਸਾਡੇ ਹਲਕੇ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਨੇਕ ਉਪਰਾਲਾ ਕੀਤਾ ਹੈ। ਜਿਹੜੇ ਬਜ਼ੁਰਗ ਜਾ ਨਹੀਂ ਸੀ ਸਕਦੇ, ਉਹਨਾਂ ਨੂੰ ਮੌਕਾ ਮਿਲਿਆ ਦਰਸ਼ਨ ਦਿਦਾਰੇ ਕਰਨ ਦਾ। ਸੋ ਸਾਰਿਆਂ ਦਾ, ਐਮਐਲਏ ਸਾਹਿਬ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਾਂ ਵੇਖਿਆ ਸੰਗਤਾਂ ਵੇਖੀ ਬਹੁਤ ਖੁਸ਼ ਸੀ ਨਾ ਯਾਤਰਾ ਤੋਂ ਜਾ ਕੇ, ਬਹੁਤ ਖੁਸ਼ੀ ਮਨਾਈ।
ਹਾਂਜੀ
ਤੁਸੀਂ ਉਹਨਾਂ ਨੂੰ ਰੋਟੀ ਵੰਡੇ ਨੇ, ਗਲਾਸ ਦਿੱਤੇ ਗਏ ਨੇ ਨਾ, ਤੇ ਬਹੁਤ ਚੰਗਾ ਲੱਗਿਆ।
ਹਾਂਜੀ ਹਾਂਜੀ
ਤਾਂ ਹੋਰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਸਾਰੀ ਟੀਮ ਇੱਥੇ ਪਹੁੰਚੀ ਹੋਈ ਸੀ, ਡਾਕਟਰ ਸਾਹਿਬ ਨਾਲ ਟੀਮ ਆਪਾਂ ਗੱਲ ਕਰ ਲਈ ਬੱਸਾਂ ਦੀ ਨਾ, ਡਰਾਈਵਰ ਸਾਹਿਬ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਨਹੀਂ, ਠੀਕ ਸੀ ਸਾਰੀ ਸੰਗਤ ਠੀਕ ਹੈ, ਨਾਲ ਡਾਕਟਰ ਦੀ ਕੋਈ ਟੀਮ ਸੀ, ਨਾਲ ਗਾਈਡ ਗਏ ਨੇ। ਕਿਸੇ ਕਿਸਮ ਦੀ ਖਾਣੇ ਪੀਣੇ ਦਾ ਵਧੀਆ ਬੈਡਰੂਮ ਕੋਈ ਉੱਥੇ, ਬਜ਼ੁਰਗਾਂ ਨੂੰ ਕਈ ਵਾਰ ਠੰਡ ਦਾ ਮਹੀਨਾ ਦਿੱਕਤ ਸਮੱਸਿਆ ਆ ਜਾਂਦੀ ਹੈ, ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ, ਬਹੁਤ ਵਧੀਆ ਪ੍ਰਬੰਧ ਹੈ। ਸਵੇਰੇ ਗਰਮ ਪਾਣੀ ਦਾ ਕੋਈ ਹੋਰ ਹੈ ਨਾ, ਸਾਰੀਆਂ ਸਹੂਲਤਾਂ ਦਿੱਤੀਆਂ ਨੇ ਜੋ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਸੋ ਇਹ ਨੇਕ ਉਪਰਾਲਾ ਹੈ, ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਵੀ ਇਹ ਚੱਲਦੇ ਰਹਿਣ ਤਾਂ ਕਿ ਹਨਾ ਬਜ਼ੁਰਗ ਆ ਜਿਹੜੇ ਆਪਦੇ ਜਾ ਸਕਣ। ਸੋ ਧੰਨਵਾਦ ਜੀ।
ਬੰਦੇ ਜੀ, ਕੀ ਕਹਿਣਾ ਚਾਹੋਗੇ ਨਾ, ਅੱਜ ਜਿਹੜੀ ਸੰਗਤ ਆਪਣੇ ਪਿੰਡੋਂ ਅਕਲੇ ਤੋਂ ਗਈ ਸੀ ਯਾਤਰਾ ਤੇ ਬੜੀ ਹੀ ਖੁਸ਼ ਹੋਈ ਤੇ ਉਹਨਾਂ ਚੰਗਾ ਤੁਸੀਂ ਸਵਾਗਤ ਕੀਤਾ ਪੰਚਾਇਤ ਵੱਲੋਂ ਨਾ, ਉਹਨਾਂ ਲੋਕਾਂ ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਵਿੱਚ ਸੀਐਮ ਮਾਨ ਸਾਹਿਬ ਵੱਲੋਂ ਇਹ ਯੋਜਨਾ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ, ਤੀਰਥ ਯਾਤਰਾ ਯੋਜਨਾ, ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਵਿੱਚ ਤਹਿਤ ਇਹ ਬੱਸਾਂ ਮਤਲਬ ਤਿੰਨ ਜਾ ਚੁੱਕੀਆਂ ਨੇ, ਚੌਥੀ ਕੱਲ ਸਵੇਰੇ ਜਾਣੀ ਹੈ ਤੇ ਉਸ ਤੋਂ ਬਾਅਦ ਦੋ ਹੋਰ ਨੇ, ਕੁੱਲ ਛੇ ਬੱਸਾਂ ਜਾਣੀਆਂ ਨੇ। ਤੇ ਦੂਜਾ ਜਿਹੜਾ ਵੀ ਪ੍ਰਬੰਧ ਹੈ ਸਾਰਾ ਸਾਰਾ ਵੀਆਈਪੀ ਪ੍ਰਬੰਧ ਹੈ, ਜਿਸ ਤਰ੍ਹਾਂ ਵੀਆਈਪੀ ਕੀਤਾ ਜਾਂਦਾ ਹੈ ਉਸੇ ਤਰ੍ਹਾਂ ਪ੍ਰਬੰਧ ਵੀਆਈਪੀ ਹੋਟਲ ਦੇ ਵਿੱਚ ਠਹਿਰ ਹੈ, ਦੋ ਦੋ ਜਣਿਆਂ ਨੂੰ ਕਮਰਾ, ਤਿੰਨ ਜਣਿਆਂ ਨੂੰ ਕਮਰਾ, ਇਸ ਤੋਂ ਜ਼ਿਆਦਾ ਨਹੀਂ, ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਵਧੀਆ ਖਾਣਾ ਸਾਰਾ ਏ ਟੂ ਜ਼ੈਡ। ਤੇ ਇਹਦੇ ਵਿੱਚ ਚੌਥੀ ਬੱਸ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਡਾਕਟਰ ਵਿਜੇ ਸਿੰਗਲਾ ਜੀ ਦਾ ਤੇ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਦਾ। ਇਹ ਇੱਕ ਬੱਸ ਦੇ ਵਿੱਚ ਮਤਲਬ ਚਾਲੀ ਜਿਹੜੇ ਹੈਗੇ ਤੀਰਥ ਯਾਤਰੀ ਜਾਂਦੇ ਨੇ ਤੇ ਉਹਦੇ ਵਿੱਚ ਮਤਲਬ ਡਾਕਟਰ, ਗਾਈਡ ਤੇ ਡਰਾਈਵਰ, ਕੰਡਕਟਰ ਇਹ ਜਾਂਦੇ ਹੈਗੇ।